ਦੇਖੋ ਇਹ ਤਾਂ ਨੈਕਸਟ ਤਰੀਕ ਪਈ ਹੈ ਜੀ ਉਹ 7 ਤਰੀਕ ਪਈ ਹੈ ਅਦਾਲਤ 'ਚ ਜਿਹੜੀ ਗੱਲ ਮੈਂ ਕੀਤੀ ਹੈ ਜੀ ਦੇਖੋ ਸਰਕਾਰਾਂ ਨੇ ਜਦੋਂ ਗੈਰ ਕਾਨੂੰਨੀ ਕੰਮ ਕਰਨ ਲੱਗ ਪੈਣ ਤੇ ਕਿਸੇ ਨੂੰ ਤਾਂ ਜ਼ਿੰਮੇਵਾਰੀ ਚੁਕਣੀ ਪਾਉਗੀ ਕਿ ਉਸ ਗੈਰ ਕਾਨੂੰਨੀ ਕੰਮ 'ਚ ਡੀਜੀਪੀ ਗੌਰਵ ਯਾਦਵ ਦਾ ਕੀ ਰੋਲ ਹੈ ਏਡੀਜੀਪੀ ਅਰुणਪਾਲ ਯਾਦਵ ਦਾ ਕੀ ਰੋਲ ਹੈ ਔਰ ਸਰਕਾਰ ਦੇ ਕਾਰਕੁਨਾਂ ਦਾ ਕੀ ਰੋਲ ਹੈ ਮੈਂ ਸਮਝਦਾ ਕਿ ਮੇਰੀ ਇੱਕ ਜ਼ਿੰਮੇਵਾਰੀ ਬਣਦੀ ਹੈ ਉਹ ਜ਼ਿੰਮੇਵਾਰੀ ਨੂੰ ਨਿਭਾਉਂਦਿਆਂ ਕਿ ਮੈਂ ਆਨਰੇਬਲ ਜੱਜ ਸਾਹਿਬ ਨੂੰ ਮੈਂ ਇਹ ਗੱਲ ਕਹੀ ਹੈ ਕਿਉਂਕਿ ਇਹ ਮੈਂ ਬਾਰ-ਬਾਰ ਕਹਿ ਰਿਹਾ ਸੀਗਾ ਕਿ ਮੇਰੇ ਇਬੈਰਕ ਚ ਮੇਰੇ ਆਲੇ ਦੁਆਲੇ ਬਹੁਤ ਵੱਡੀ ਗਿਣਤੀ ਚ ਕੈਮਰੇ ਲਾਏ ਗਏ ਸਨ ਕੈਮਰੇ ਲਾਏ ਗਏ ਸਨ ਔਨ ਦਾ ਪ੍ਰੋਟੈਕਟ ਸਟੋਪ ਸਿਕਿਉਰਿਟੀ ਮਗਰ ਇੱਕ ਬੜੀ ਫਾਈਨ ਲਾਈਨ ਹੈ ਬਟਵੀਨ ਸਿਕਿਉਰਿਟੀ ਐਂਡ ਪ੍ਰਾਈਵੇਸੀ ਸਰਵੇਲੈਂਸ ਔਰ ਤੁਸੀਂ ਇਹ ਵੇਖੋਗੇ ਕਿ ਜਦੋਂ ਮੈਨੂੰ ਅਰੈਸਟ ਕੀਤਾ ਤੁਹਾਨੂੰ ਤਾਂ ਨੇੜੇ ਕਿਸੇ ਨੂੰ ਫੜਕਣ ਨਹੀਂ ਦਿੱਤਾ ਉਦੋਂ ਉਦੋਂ ਮੇਰੀ ਜਾਨ ਨੂੰ ਇੰਨਾ ਖਤਰਾ ਸੀ ਅੱਜ ਮੈਨੂੰ ਧੱਕੇ ਮਾਰ ਮਾਰ ਕੇ ਮਤਲਬ ਲਈ ਪੜਦੇ ਸੀ ਉਦੋਂ ਕਿਸੇ ਨੂੰ ਨੇੜੇ ਨਹੀਂ ਫੜਕਣ ਦਿੰਦੇ ਸੀ ਹੁਣ ਖਤਰਾ ਟਲ ਗਿਆ ਖਤਰਾ ਤਾਂ ਇਕੱਲਾ ਤੁਹਾਨੂੰ ਪਤਾ ਕੀ ਸੀ ਕਿ ਮਜੀਠੀਆ ਕੁਝ ਭਗਵੰਤ ਮਾਨ ਬਾਰੇ ਨਾ ਕਹਿ ਦੇਵੇ ਹੋਰ ਖਤਰਾ ਕੋਈ ਨਹੀਂ ਹੈ ਔਰ ਇਹੀ ਮੈਂ ਕੋਰਟ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਹੈ ਕਿ ਦੇਖੋ ਕੈਮਰੇ ਲਾ ਕੇ ਮੇਰੇ ਬਾਥਰੂਮ ਤੱਕ ਕੈਮਰੇ ਲਾਉਣ ਦੀ ਕੋਸ਼ਿਸ਼ ਕੀਤੀ ਗਈ ਸੀ ਜਿਹੜਾ ਆਨਰੇਬਲ ਹਾਈ ਕੋਰਟ ਨੇ ਰੋਕਿਆ ਮੈਂ ਆਪਦੇ ਕੇਸ ਚ ਚਾਹੇ ਆਨਰਬਲ ਸੁਪਰੀਮ ਕੋਰਟ ਹੈ ਚਾਹੇ ਆਨਰਬਲ ਹਾਈ ਕੋਰਟ ਹੈ ਚਾਹੇ ਆਨਰਬਲ ਆਪਣਾ ਲੋਅਰ ਕੋਰਟ ਹੈ ਮੈਂ ਇਹਨਾਂ ਦਾ ਧੰਨਵਾਦੀ ਹਾਂ ਕਿ ਜਿੱਥੇ ਹਿਊਮਨ ਰਾਈਟਸ ਵਾਇਲੇਸ਼ਨਸ ਦੀ ਗੱਲ ਹੁੰਦੀ ਹੈ ਉੱਥੇ ਜੁਡੀਸ਼ਰੀ ਰੀਲੀ ਹੈਜ਼ ਟੂ ਸਟੈਪ ਇਨ ਐਂਡ ਸਟੈਪ ਅਪ ਔਨ ਸਾਡੇ ਸਤਿਕਾਰਯੋਗ ਸੀਜੀਐਮ ਸਾਹਿਬ ਨੇ ਉੱਥੇ ਵਿਜ਼ਿਟ ਕੀਤੀ ਉਹਨਾਂ ਨੇ ਲਿਖ ਕੇ ਦਿੱਤਾ ਕਿ ਮਜੀਠੀਏ ਦੀ ਹਿਊਮਨ ਰਾਈਟਸ ਵਾਇਲੇਸ਼ਨਸ ਹੋਈਆਂ ਨੇ ਜਦੋਂ ਕੋਈ ਜੁਡੀਸ਼ੀਅਲ ਕਸਟਡੀ 'ਚ ਹੋਵੇ ਕੋਰਟ ਦੀ ਕਸਟਡੀ 'ਚ ਹੋਵੇ ਤੇ ਹਿਊਮਨ ਰਾਈਟਸ ਵਾਇਲੇਸ਼ਨਸ ਹੋ ਰਹੀਆਂ ਹੋਣ ਤੇ ਕੀ ਫਿਰ ਅਫਸਰਾਂ ਦੀ ਜਵਾਬ ਦੇਈ ਸੁਪਰਡੈਂਟ ਜੇਲ ਲਾਪੇ ਦੀ ਏ ਡੀ ਜੀ ਪੀ ਜੇਲ ਲਾਪੇ ਜੀ ਆਈ ਜੀ ਜੇਲ ਮੁਹੰਮਦ ਤੈਬ ਦੀ ਅਰुणਪਾਲ ਦੀ ਅ ਇੰਦਰਜੀਤ ਕਾਲੋ ਦੀ ਡੀ ਜੀ ਪੀ ਪੰਜਾਬ ਦੀ ਮੁੱਖ ਮੰਤਰੀ ਪੰਜਾਬ ਜੀ ਕੀ ਜਵਾਬਦੀ ਕੋਰਟ ਨੂੰ ਬਣੂਗੀ ਕਿ ਨਹੀਂ ਬਣੂਗੀ ਕਿ ਇਹ ਕੋਰਟ ਦੇ ਉੱਤੋਂ ਦੀ ਹੈ ਮੀਡੀਆ ਸਾਹਿਬ ਤੁਸੀਂ ਹੈਂਡਕ੍ਰੈਫਟਰ ਨੇ ਇੱਕ ਕੰਪਲੇਂਟ ਵੀ ਜਿਹੜੀ ਹੈ ਸੈਸ਼ਨ ਤੁਸੀਂ ਹਾਲਾਤ ਉਹਦੇ ਤੇ ਕੀ ਰੁਕ ਰਿਹਾ ਉਹ ਹੀ ਮੈਂ ਦੱਸ ਰਿਹਾ ਜਦੋਂ ਜੱਜ ਸਾਹਿਬ ਆਏ ਸੀਜੀਐਮ ਸਾਹਿਬ ਫਤੇਕਰ ਸਾਹਿਬ ਤੇ ਮੈਂ ਉਹਨਾਂ ਨੂੰ ਮੈਨੂੰ ਕਹਿੰਦੇ ਥੋੜੂ ਜਿਹੀ ਕੁਝ ਕਹਿਣਾ ਚਾਹੁੰਦੇ ਹੋ ਮੈਂ ਕਿਹਾ ਹਾਂ ਕਹਿੰਦੇ ਮੈਨੂੰ ਲਿਖ ਕੇ ਦਿਓ ਮੈਂ ਲਿਖ ਕੇ ਦਿੱਤਾ ਉਹਨਾਂ ਨੇ ਹਿਅਰਿੰਗ ਕੀਤੀ ਇਨ ਕੋਰਟ ਇਨ ਜੇਲ ਔਰ ਹਿਅਰਿੰਗ ਕਰਨ ਤੋਂ ਬਾਅਦ ਇੱਕ ਆਰਡਰ ਪਾਸ ਕੀਤੇ ਤੁਸੀਂ ਵਾਇਲੇਸ਼ਨਸ ਵੇਖੋ ਕਿ ਆਰਡਰ ਪਾਸ ਹੋਈ ਦੀ ਕਾਪੀ ਅੱਜ ਮੈਨੂੰ ਮਿਲ ਰਹੀ ਹੈ ਸਰਕਾਰ ਦੀ ਘਬਰਾਹਟ ਵੇਖੋ ਮੈਨੂੰ ਕਾਪੀ ਨਹੀਂ ਲੈਣ ਦਿੱਤੀ ਕਿੰਨੇ ਚਿਰ ਬਾਅਦ ਮਿਲਿਆ ਅੱਜ ਔਰ ਮਹੀਨੇ ਬਾਅਦ ਜੀ ਕੀ ਉਹਨਾਂ ਦੇ ਵਿੱਚ ਇਹ ਤਿੰਨ ਇਹ ਆਏ ਸੀ ਜੱਜ ਜੱਜ ਸਾਹਿਬ ਆਏ ਸੀ 5 ਜਨਵਰੀ ਨੂੰ ਔਰ ਮੇਰੇ 5 ਜਾਰੀ ਮੰਗਲ ਤੋਂ ਬਾਅਦ ਨਹੀਂ ਮਿਲੀ ਫਿਰ ਅਸੀਂ ਆਪਦੇ ਵਕੀਲ ਨੂੰ ਪੇਸ਼ ਕਰਾਇਆ ਫਤੇਗੜ ਸਾਹਿਬ ਤਾਂ ਨਹੀਂ ਮਿਲੀ ਕਿਉਂਕਿ ਉਹ ਕਹਿੰਦੇ ਕਾਪੀ ਜੇਲ ਕੋਲ ਹੈ ਜੇਲ ਦਵੇ ਨਾ ਘਬਰਾਉਂਦੇ ਕਿ ਕੀ ਗਲਤ ਕੰਮ ਕਰ ਰਹੇ ਸੀ ਅੱਜ ਔਨਰੇਬਲ ਕੋਰਟ ਨੇ ਦਿੱਤੀ ਔਰ ਰਿਪਲਾਈ ਫਾਈਲ ਹੋਇਆ ਮੈਂ ਜੇ ਰਿਪਲਾਈ ਚ ਸੁਪਰ ਇਟੈਂਡੈਂਟ ਜੇਲ ਆਈਜੀ ਮੁਹੰਮਦ ਐਰਨੁਪਾਲ ਔਰ ਡੀਜੀਪੀ ਆਪ ਦਾ ਰੋਲ ਮੰਨ ਲੈਣਗੇ ਗਲਤੀ ਮੰਨ ਲੈਣਗੇ ਕਿ ਅਸੀਂ ਪ੍ਰਾਈਵੇਟ ਵਿਊਇੰਗ ਕਰਾਈ ਹੈ ਔਰ ਕਿਹੜੀ ਤਰੀਕ ਨੂੰ ਕਰਾਈ ਹੈ ਤੇ ਠੀਕ ਹੈ ਕਿਉਂਕਿ ਮੈਂ ਫਿਰ ਮੁੜ ਕੇ ਸੈਸ਼ਨ ਜੱਜ ਸਾਹਿਬ ਆਈਸੀ ਪਟਿਆਲੇ ਵਾਲੇ ਸਰਦਾਰ ਅਫਕਾਰ ਸਿੰਘ ਜੀ ਮੈਂ ਉਹਨਾਂ ਨੂੰ ਵੀ ਲਿਖਤੀ ਦਿੱਤੀ ਕਿ 27 ਤਰੀਕ ਨੂੰ ਤੁਸੀਂ ਵੇਖੋ ਸ਼ਹੀਦੀ ਦਿਹਾੜੇ ਵਾਲੇ ਦਿਨ ਛੁੱਟੀ 27 ਦਸੰਬਰ ਛੁੱਟੀ ਵਾਲੇ ਦਿਨ ਇਹਨਾਂ ਨੇ ਤਿੰਨ ਬੰਦਿਆਂ ਨੇ ਚਾਰ ਪੰਜ ਬੰਦਿਆਂ ਨੇ ਮੇਰੀ ਪ੍ਰਾਈਵੇਟ ਵਿਊਇੰਗ ਕੀਤੀ ਇੰਨੀ ਘਬਰਾਹਟ ਸੀ ਇਡੇ ਬਕਲਾਹਟ ਸੀ ਮਜੀਠੀ ਇਹ ਬਾਰੇ ਕੈਮਰੇ ਵਿੱਚ ਕੈਮਰੇ ਵਿੱਚ ਹੀ ਦੇਖਦੇ ਸੀ ਅਫਸਰ ਵੀ ਸੀ ਕੁਝ ਰਲੇ ਮਿਲੇ ਸੀ ਜਦ ਮੈਂ ਦੱਸ ਹੀ ਦਿੱਤਾ ਤੇ ਮੈਂ ਨਾ ਵੀ ਦੱਸ ਦੂੰ ਮਗਰ ਇਹ ਗੈਰ ਕਾਨੂੰਨੀ ਕੰਮ ਨਹੀਂ ਕੀ ਤੁਸੀਂ ਕਿਸੇ ਕਾਈ ਤੁਸੀਂ ਜਿਆਦਾ ਕਾਲੇ ਨਾ ਪਾਓ ਜੇ ਤੋਤ ਮੈਂ ਆਪ ਬਗੀਚਾ ਸਾਹਿਬ ਚੋਹਾਨ ਸਾਹਿਬ ਨੇ ਕੀ ਆਪਣੀ ਰਿਪੋਰਟ ਦੇ ਵਿੱਚ ਸੁਣ ਲਿਓ ਮੇਰੀ ਗੱਲ ਕੀ ਕਿਸੇ ਨੂੰ ਜੁਡੀਸ਼ੀਅਲ ਕਸਟਡੀ ਚ ਇਹ ਅਧਿਕਾਰ ਹੈ ਪ੍ਰਾਈਵੇਟ ਵਿਊਇੰਗ ਦਾ ਔਰ ਕੀ ਕਰਦੇ ਸੀ ਮੇਰੀ ਫੋਟੋ ਖਿੱਚਣਾ ਚਾਹੁੰਦੇ ਸੀ ਕੈਮਰੇ ਲਵਾਉਣਾ ਚਾਹੁੰਦੇ ਸੀ ਬਾਥਰੂਮ ਵੱਲੋਂ ਕਿ ਜੇ ਕਿਸੇ ਗੁਰੂ ਦੇ ਸਿੱਖ ਨੇ ਕੇਸ ਧੋਕੇ ਨਿਕਲਿਆ ਤੇ ਉਹਦੇ ਨੰਗੇ ਸਿਰ ਦੀ ਫੋਟੋ ਆਜੇ ਜਾਂ ਕੋਈ ਹੁਣ ਗੋਚਲਖਾਨੇ ਚ ਬਾਥਰੂਮ ਚ ਕੀ ਨੇ ਲਾਣਾ ਤੋਣਾ ਤੇ ਸੁਭਾਵਿਕ ਹੈ ਕੱਪੜੇ ਲੀੜੇ ਤੋਂ ਉਹਨੇ ਬਦਲ ਨਹੀਂ ਆ ਲਾਉਣੀ ਆ ਇਸ ਹੱਦ ਤੱਕ ਸਰਕਾਰ ਗਿਰ ਗਈ ਸੀ ਬਕਲਾਹਟ ਸੀ ਔਰ ਫੇਰ ਇਹਨਾਂ ਨੇ ਦੂਜੀ ਵਾਰੀ ਮੇਰੀ ਵਿਊਇੰਗ ਕਰਾਈ 10 ਜਨਵਰੀ ਨੂੰ ਮੈਂ ਤੁਸੀ ਵੇਖੋ ਕੋਈ ਮੇਰੀ ਗੱਲ ਮੇਰੇ ਸੂਤਰ ਮਾੜੇ ਨਹੀਂ ਹੁੰਦੇ ਜੀ ਮੈਂ ਤੁਹਾਨੂੰ ਵਿੱਧ ਤਰੀਕ ਕਹਿ ਰਿਹਾ ਔਰ ਹੁਣ ਮੈਂ ਟਾਈਮ ਵੀ ਤੁਹਾਨੂੰ ਦੱਸ ਦਿੰਦਾ ਇਹ ਵਿਊਇੰਗ ਹੋਈਆ 11 ਤੋਂ 3 ਦੇ ਵਿੱਚ ਔਰ ਸੀਸੀਟੀਵੀ ਕੈਮਰੇ ਬੰਦ ਕੀਤੇ ਗਏ ਆ ਇਸ ਲਈ ਮੈਂ ਫ੍ਰੀਜ਼ਿੰਗ ਆਫ ਸੀਸੀਟੀਵੀ ਕੈਮਰਾ ਆਫਰ ਹੈੱਡ ਆਫਿਸ ਚੰਡੀਗੜ੍ਹ ਜਿੱਥੇ ਇਹਨਾਂ ਦਾ ਚੌਥੀ ਫਲੋਰ ਦਾ ਨਾਲ ਹੀ ਫਰੀਜ਼ਿੰਗ ਆਫ ਸੀਸੀਟੀਵੀ ਕੈਮਰਾਜ਼ ਆਫ ਜੇਲ ਉਦੋਂ ਤੋਂ ਹੀ ਸਾਰਾ ਕੁਝ ਸਪਸ਼ਟ ਹੋ ਜਾਊਗਾ ਔਰ ਆਨਰੇਬਲ ਹਾਈ ਕੋਰਟ ਨੇ ਇਸ ਮੈਟਰ ਨੂੰ ਬੜੀ ਸੀਰੀਅਸਲੀ ਲਿਆ ਔਰ ਜਿਹੜੇ ਲੋਕਾਂ ਨੇ ਅப்சਰਾ ਨੇ ਗੈਰ ਕਾਨੂੰਨੀ ਕੰਮ ਕੀਤਾ ਮੈਂ ਤੁਹਾਨੂੰ ਇੱਕੋ ਗੱਲ ਕਹੀ ਸੀ ਅੱਜ ਭਗਵੰਤ ਮਾਨ ਮੈਂ ਫੇਰ ਗੱਲ ਦਰਉਣਾ ਨਾ ਮਜੀਠੀਆ ਰੁਕੂਗਾ ਨਾ ਮਜੀਠੀਆ ਛੁਕੂਗਾ ਮਜੀਠੀਆ ਤੇ ਨੁਕਸ ਉਜ਼ ਕਰਕੇ ਰਹੂਗਾ ਰੁਕੂਗਾ ਛੁਕੂਗਾ ਤੇ ਇਸ ਗੁਰੂ ਦੀ ਸੰਗਤ ਤੱਕ ਇਹ ਤਾਂ ਜ਼ਰੂਰ ਛੁਕੂਗਾ ਸੱਚੇ ਬਾਦਸ਼ਾਹ ਕੇ ਜ਼ਰੂਰ ਛੁਕੂਗਾ ਮਗਰ ਜਿਹੜੇ ਤਾਨਾਸ਼ਾ ਗੈਰ ਕਾਨੂੰਨੀ ਕੰਮ ਕੋਟਾ ਨੂੰ ਝੂਠ ਬੋਲ ਰਹੇ ਆ ਜੱਜ ਸਾਹਿਬਾਨਾ ਨੂੰ ਮਿਸਲੀਡ ਕਰ ਰਹੇ ਆ ਫੋਰ ਦਾ ਲਾਰਜੇਸਟ ਇੰਟਰਸਟ ਆਫ ਹਿਊਮਨ ਰਾਈਟਸ ਇਹ ਲੜਾਈ ਲੜੀ ਜਾਊਗੀ ਔਰ ਲੜਾਈ ਨੂੰ ਅਖੀਰਲੇ ਅੰਜਾਮ ਤੱਕ ਪਹੁੰਚਾਇਆ ਜਾਊਗਾ ਜਿਹੜੀ ਵੀ ਉਹ ਜਿਸ ਤਰੀਕੇ ਦੀ ਮੁੱਖ ਮੰਤਰੀ ਦੀ ਵਾਇਰਲ ਹੋਈ ਕੋਈ ਉਹ ਵੀਡੀਓ ਬਣਾਉਣ ਦੀ ਤਿਆਰੀ ਚ ਸੀਗੀ ਵੀ ਤੁਹਾਨੂੰ ਚੁੱਪ ਕਰਾਉਣ ਦੇ ਲਈ ਹੋਰ ਕੀ ਕਰਾਉਣਾ ਸੀ ਮਜੀਠੀਆ ਸਾਹਿਬ ਜਿਹੜਾ ਮੁੱਖ ਮੰਤਰੀ ਦੀ ਕਿਹੜੀ ਮਾਰੇ ਲੋਈ ਹੈ ਭਰਾ ਪਤਾ ਨਹੀਂ ਹੋਰ ਕਿ ਖਤਰਨਾਕ ਤੇ ਨਹੀਂ ਹੋਈ ਸੋਖਾ ਨਾ ਫਤੇਗੜ ਸਾਹਿਬ ਮੰਤਰੀ ਦੀ ਭਾਰਤ ਸਾ ਮੁਖਾਪੀ ਨੇ ਜੇ ਤੇ ਪਤਾ ਨਹੀਂ ਲੱਗਦਾ ਮਜੀਠੀਆ ਸਾਹਿਬ ਫਤੇਗੜ ਸਾਹਿਬ ਦੇ ਜੱਜ ਸਾਹਿਬ ਨੇ ਉੱਥੇ ਗਏ ਤੁਹਾਡੇ ਤੁਸੀਂ ਕਿਹਾ ਬਿਆਨ ਵੀ ਲਿੱਤੇ ਉਹਨਾਂ ਨੇ ਜਿਹੜੀ ਰਿਪੋਰਟ ਸਬਮਿਟ ਕੀਤੀ ਹੈਗੀ ਉਹਦੇ ਵਿੱਚ ਕੀ ਕਿਹਾ ਹੈਗਾ ਬ੍ਰਦਰ ਆ ਯੂਮ ਤੁਸੀਂ ਜੱਜ ਸਾਹਿਬ ਵੀ ਜਦ ਲਿਖ ਰਿਹਾ ਹਿਊਮਨ ਰਾਈਟਸ ਵਾਇਲੇਸ਼ਨਸ ਹੈ ਕਿ ਮੇਰੇ ਕਹਿਣ ਦੀ ਕੀ ਗੱਲ ਰਹਿ ਗਈ ਉਹਨਾਂ ਨੇ ਸਾਫ਼ ਲਿਖਿਆ ਹੈ ਕਿ ਜਿਨ੍ਹਾਂ ਨੇ ਕੀਤੀ ਆ ਉਹਨਾਂ ਨੂੰ ਸਜ਼ਾ ਮਿਲੇ ਕਿ ਗਾਂ ਕਿਸੇ ਹੋਰ ਨਾਲ ਨਾ ਹੋਵੇ ਕਿਉਂਕਿ ਜੁਡੀਸ਼ੀਅਲ ਕਸਟਡੀ ਆ ਤੁਸੀਂ ਪੁਲਿਸ ਕਸਟਡੀ 'ਚ ਨਹੀਂ ਕਰ ਸਕਦੇ ਤੁਸੀਂ ਅੱਜ ਕੱਲ ਸੁਪਰੀਮ ਕੋਰਟ ਨੇ ਆਰਡਰ ਦੇ ਦਿੱਤੇ ਆ ਕਿ ਜੇ ਪੁਲਿਸ ਕਸਟਡੀ 'ਚ ਨਹੀਂ ਤਾਂ ਤੁਸੀਂ ਜੱਜ ਸਾਹਿਬ ਦੀ ਕਸਟਡੀ 'ਚ ਇਹ ਲੋਕ ਕਿਵੇਂ ਉਹਦਾ ਤੁਰਬਰ ਤੋਂ ਕਰ ਸਕਦੇ ਤੁਹਾਨੂੰ ਉਮੀਦ ਆ ਵੀ ਜਸਟਿਸ ਮਿਲੂਗਾ ਉਮੀਦ ਤੇ ਜੀਉਂਦੇ ਆ ਸਾਰੇ ਮੈਂ ਤਾਂ ਬੁਰੀ ਆਸ ਆ ਮੈਨੂੰ ਹਮੇਸ਼ਾ ਮਿਲਿਆ ਕੋਟਾ ਤੋਂ ਤੇ ਲੈ ਕੇ ਰੰਗਾ ਇਹਨਾਂ ਅਫਸਰਾਂ ਨੂੰ ਮੈਂ एक्सपोज ਕਰਕੇ सस्पेंड करा के डिस्मिस कराण तक जाऊंगा अच्छा एसवाईएल दी मीटिंग ਤੋਂ ਬਾਅਦ ਦੇ ਵਿੱਚ ਕੇਂਦਰੀ ਟ੍ਰਿਬਿਊਨਲ ਟੀਮਾਂ ਜਿਹੜੀਆਂ ਪੰਜਾਬ ਦੇ ਵਿੱਚ ਪਹੁੰਚੀਆਂ ਨੇ ਨਾਲ ਵਾਟਰ ਸਰੋਸ ਜਿਹੜੇ ਸੈਕਟਰੀ ਵੀ ਨਾਲ ਮੌਜੂਦ ਸਨ ਇਸ ਤਰੀਕੇ ਨਾਲ ਦੇਖਦੇ ਕਿ ਵਾਕਈ ਕੱਲ ਕਿਸਾਨਾਂ ਨੇ ਉੱਥੇ ਜਾਮ ਵੀ ਲਾਤਾ ਪਹਿਲੀ ਵਾਰ ਹੋਇਆ ਕਿ ਜਿਹੜੀ ਵਾਟਰ ਕਮਿਸ਼ਨ ਦੀ ਟੀਮ ਹੈਗੀ ਆ ਉਹ ਆਉਂਦੀ ਆ ਤੇ ਲੱਗ ਰਿਹਾ ਵੀ ਪੰਜਾਬ ਚੀਫ ਮਿਨਿਸਟਰ ਨੀਡਸ ਟੂ ਰਿਜ਼ਾਈਨ ਮੁੱਖ ਮੰਤਰੀ ਅਸਤੀਫਾ ਦੇਵੇ ਕਿਉਂਕਿ ਅੱਜ ਉਸ ਗੱਲ ਤੇ ਮੋਰ ਲੱਗ ਗਈ ਵਾਟਰ ਕਮਿਸ਼ਨ ਦਾ ਆਉਣ ਦਾ ਮਤਲਬ ਹੀ ਕੋਈ ਨਹੀਂ ਇੱਥੇ ਪਾਣੀ ਪੰਜਾਬ ਦਾ ਪੰਜਾਬ ਨੇ ਦੇਣਾ ਹੀ ਨਹੀਂ ਔਰ ਜੇ ਅੱਜ ਆਈ ਹੈ ਟੀਮ ਕਿ ਭਗਵੰਤ ਮਾਨ ਦੀ ਸਹਿਮਤੀ ਨਾਲ ਆਈ ਹੈ ਔਰ ਸੁਸ਼ੀਲ ਗੁਪਤਾ ਦੇ ਇੱਨਾ ਦੇ ਰਾਜ ਸਭਾ MP ਦੇ ਕੇਚਰੀਵਾਲ ਸਾਹਿਬ ਦੇ ਚਿਹਤੇ ਦੇ ਉਹਨਾਂ ਬਿਆਨਾਂ ਤੇ ਮੋਰ ਲਾ ਰਹੀ ਹੈ ਕਿ ਹਰਿਆਣੇ ਦੇ ਕੋਨੇ-ਕੋਨੇ ਤੱਕ ਪਾਣੀ ਪਹੁੰਚਾਵਾਂਗੇ ਸੈਣੀ ਸਾਹਿਬ ਕਹਿੰਦੇ ਕਿ ਹਰਿਆਣਾ ਤੇ ਪੰਜਾਬ ਵੱਡਾ ਤੇ ਛੋਟਾ ਭਰਾ ਭਗਵੰਤ ਮਾਨ ਵੀ ਇਹ ਕਹਿੰਦਾ ਭਰਾ ਤਾਂ ਠੀਕ ਆ ਫਿਰ ਭਰਾ ਨੂੰ ਪਾਣੀ ਵੀ ਦੇਣਾ ਤੇ ਦੱਸ ਦਿਓ ਜਿਹੜਾ ਟ੍ਰਿਬਿਊਨਲ ਤੁਰੀ ਫਿਰਦੀ ਐ ਤੋਂ ਤਾਂ ਸਪਸ਼ਟੀ ਹੋ ਰਿਹਾ ਕਿ ਤੁਸੀਂ ਪਾਣੀ ਵੀ ਦੇਣਾ ਹੁਣ ਪੰਜਾਬ ਦੇ ਹਿੱਤਾਂ ਨੂੰ ਕਿਸੇ ਹੱਦ ਤੱਕ ਵੀ ਕੰਪਰੋਮਾਈਜ਼ ਨਹੀਂ ਕੀਤਾ ਜਾਣ ਦਿੱਤਾ ਜਾਊਗਾ ਪੰਜਾਬ ਦੇ ਹੁੰਦਿਆ ਰੈਵਨਿਊ ਮਿਨਿਸਟਰ ਬਾਦਲ ਸਾਹਿਬ ਨੇ ਮੈਨੂੰ ਪੇਜ ਕੇ ਕਪੂਰੀ ਦੇ ਮੋਰਚੇ ਮੈਂ ਉੱਥੇ ਉਹ ਟਾਈਟਲ ਡੀਡਸ ਵਾਪਸ ਕਰਕੇ ਆਇਆ ਸੀ ਜਿੱਥੇ ਲੋਕਾਂ ਨੂੰ ਲੈਂਡ ਓਨਰਸ ਨੂੰ ਐਸਵਾਈਐਲ ਦੀ ਜ਼ਮੀਨ ਵਾਪਸ ਕਰਤੀ ਸੀ ਮੇਰੇ ਉਸ ਵੇਲੇ ਦੇ ਰੈਵਨਿਊ ਸੈਕਟਰੀ ਸਨ ਸਿੱਧੂ ਸਾਹਿਬ ਅਸੀਂ ਦੋਵੇਂ ਗਏ ਸਾਰੀ ਉੱਥੇ ਰੈਵਨਿਊ ਡਿਪਾਰਟਮੈਂਟ ਗਿਆਨ ਉੱਥੋਂ ਸ਼ੁਰੂਆਤ ਕੀਤੀ ਜ਼ਮੀਨ ਵਾਪਸ ਦੇਣ ਦੀ ਤੇ ਤੁਸੀਂ ਪਾਣੀ ਦਾ ਵੇਖਦੇ ਕੀ ਫਿਰਦੇ ਹੋ ਜਦ ਪਾਣੀ ਹੈ ਨਹੀਂ ਰੋਜ਼ ਇਹਦੇ ਤੇ 100 ਸਟੱਡੀਜ਼ ਹੋ ਗਈਆਂ ਨੇ ਤੇ ਸੈਕਟਰੀ ਨੇ ਆ ਕੇ ਕੀ ਕਰ ਦੇਣਾ ਸੈਕਟਰੀ ਤੋਂ ਪਹਿਲਾਂ ਸੌ ਸਟਡੀ ਤੋਂ ਹੋ ਗਈ ਹੈ ਸੈਕਟਰੀ ਤਾਂ ਕੱਲ ਰਿਟਾਇਰ ਹੋ ਜਾਊਗਾ ਜਾਂ ਬਦਲ ਜਾਊਗਾ ਪਾਣੀ ਦੇ ਹਾਲਾਤਾਂ ਦੇ ਬਾਰੇ ਤਾਂ ਇੱਕ ਪ੍ਰੋਪਰ ਸਟਡੀ ਹੋ ਗਈ ਹੈ ਵਾਟ ਇਜ਼ ਦਾ ਸਟਡੀ ਨੀਡ ਪਰ ਲੱਗ ਰਿਹਾ ਹੈਗਾ ਵੀ ਹਰਿਆਣਾ ਲਗਭਗ ਕਾਮਯਾਬ ਹੁੰਦਾ ਦਿਖਾਈ ਦੇ ਰਿਹਾ ਹੈਗਾ ਮੈਨੂੰ ਲੱਗਦਾ ਕੇਜਰੀਵਾਲ ਨੇ ਕਹੀ ਦਿੱਤਾ ਮੁੱਖ ਮੰਤਰੀ ਦੀ ਕੁਰਸੀ ਤੇ ਰਹਿਣਾ ਤੇ ਇਸ ਗੇਪ ਤੇ ਸਹਿਮਤ ਹੋਈ ਜਾ ਪਾਣੀ ਤਾਂ ਆਪਾਂ ਨੂੰ ਦੇਣਾ ਪੈਣਾ ਕਿਉਂਕਿ ਉਹਨੇ ਦਿੱਲੀੋਂ ਇਲੈਕਸ਼ਨ ਆਪਣਾ ਹਰਿਆਣਾ ਤੋਂ ਇਲੈਕਸ਼ਨ ਲੜਨੀ ਹੈ ਕੇਜਰੀਵਾਲ ਸਾਹਿਬ ਦਾ ਜਨਮ ਭੂਮੀ ਹੈ ਹਰਿਆਣਾ ਅਕਾਲੀ ਦਲ ਦਾ ਕੀ ਹੈ ਪੰਜਾਬ ਤੋਂ ਪਾਣੀ ਹੈ ਨਹੀਂ ਪੰਜਾਬ ਨੇ ਦੇਣਾ ਨਹੀਂ ਅਕਾਲੀ ਦਲ ਲਾਅ ਐਂਡ ਆਰਡਰ ਦੀ ਅਗਲੀ ਸਥਿਤੀ ਖੜੀ ਕੀਤੀ ਜਾ ਰਹੀ ਹੈ ਸਟੈਂਡ ਕੀ ਹੈ ਸਰ ਉਹਨੇ ਤੇ ਇਸ ਤੋਂ ਬਾਅਦ ਕੀ ਹੋਏਗਾ ਜੀ ਉਹ ਦੋ ਪੁੱਛ ਲਿਆ ਜੀ ਚ ਮੋਛਾਰੀ ਉਹ ਤੇਰਾਮ ਜੀ ਕੌਣ ਜੀ ਰਮਨ ਪੁੱਛਦਾ ਮੇਰਾ ਜੱਜ ਮੇਰਾ ਹੋਣਗੇ ਕੀ ਹੋਣਗੇ ਮੈਂ ਉਹ ਪੁੱਛ ਰਿਹਾ ਮੈਂ ਕਹਾਣੀ ਨਹੀਂ ਮੈਂ ਪੁੱਛ ਰਿਹਾ ਮੇਰਾ ਵੀਰਪਾਲ ਇਸ ਤਰ੍ਹਾਂ ਹੈ ਸੁਖਬੀਰ ਸਿੰਘ ਬਾਦਲ ਨੇ ਸਾਰੀ ਗੱਲ ਸਪਸ਼ਟ ਕੀਤੀ ਹੋਈ ਆ ਮੈਂ ਤੁਹਾਨੂੰ ਕਹਿ ਰਿਹਾ ਜ਼ਮੀਨ ਅਸੀਂ ਵਾਪਸ ਕਰਤੀ ਐ ਐਸਆਈਐਲ ਦੀ ਵਿਧਾਨ ਸਭਾ ਚ ਇੱਕ ਵਾਰ ਹੀ ਨਹੀਂ 100 ਵਾਰੀ ਸਰ ਪ੍ਰਕਾਸ਼ ਸਿੰਘ ਜੀ ਬਾਦਲ ਨੇ ਆਪ ਦਾ ਸਟੈਂਡ ਸਟੇਟ ਕਲੀਅਰ ਕਰਤਾ ਪਾਣੀ ਪੰਜਾਬ ਕੋਲ ਹੈ ਨਹੀਂ ਪਾਣੀ ਅਸੀਂ ਦੇਣਾ ਨਹੀਂ ਤੇ ਵਾਟਰ ਕਮਿਸ਼ਨ ਇੱਥੇ ਵੇਖਣ ਕੀ ਆ ਰਿਹਾ ਤੇ ਮਤਲਬ ਇਹ ਜਿਹੜੀਆਂ ਚਾਲਾਂ ਚਲਾਈਆਂ ਜਾ ਰਹੀਆਂ ਨੇ ਆਮ ਆਦਮੀ ਪਾਰਟੀ ਤੋਂ ਐਕਸਪੋਜ਼ ਹੋ ਰਹੀਆਂ ਨੇ ਸਰ ਕਿਸਾਨਾਂ ਤੇ ਵੀ ਕੱਲ ਲਾਠੀ ਚਾਰਜ ਹੋਇਆ। ਕੰਡੈਮ ਜੀ ਉਸ ਟਾਲੂ ਮੈਂ ਕੰਡੈਮ ਕਰਦਾ। ਔਰ ਮੈਨੂੰ ਲੱਗਦਾ ਚਾਹੇ ਕਿਸਾਨੀ ਆ ਚਾਹੇ ਨੌਜਵਾਨੀ ਆ ਚਾਹੇ ਮੁਲਾਜ਼ਮ ਨੇ ਉਹਨਾਂ ਨੂੰ ਹੁਣ ਤਾਂ ਸਮਝ ਆ ਜਾਣਾ ਚਾਹੀਦਾ ਕਿ ਭਾਈ ਬਦਲਾਅ ਤੇ ਤੁਹਾਡੇ ਨਾਲ ਹੋ ਕੀ ਰਿਹਾ। ਜਿਹੜਾ ਜੈਕਸਨ ਬਾਰ ਵਾਲਾ ਚੱਲ ਰਿਹਾ ਉਸ ਨੂੰ ਲੈ ਕੇ ਕਿਤੇ ਵੀ ਡੀਜੀਪੀ ਦੇ ਨਾਲ ਕਈ ਸੀਨੀਅਰ ਅਧਿਕਾਰੀਆਂ ਨਾਲ ਮੀਟਿੰਗ ਕੀਤੀ ਵੀ ਸਾਡੇ ਬੱਚੇ ਬਾਹਰ ਸੈਟਲ ਨੇ ਉਹਨਾਂ ਨੂੰ ਮਰਉਣ ਦੀ ਤਿਆਰੀ ਹੈ ਜਾਂ ਇੱਕ ਵਾਰ ਫਿਰ ਤੋਂ ਰਿਵਿਊ ਕੀਤਾ ਜਾਵੇ ਪੂਰਾ ਕੇਸ। ਉਹ ਪਹਿਲੀ ਗੱਲ ਤਾਂ ਜੀ ਡੀਜੀਪੀ ਨੂੰ ਚੱਲਦਾ ਕਰੋ। ਆਨਰੇਬਲ ਸੁਪਰੀਮ ਕੋਰਟ ਦੇ ਆਰਡਰ ਲਾਗੂ ਕਰਾਓ ਪੰਜਾਬ ਨੂੰ ਪਰਮਨੈਂਟ ਡੀਜੀਪੀ ਦੀ ਲੋੜ ਹੈ ਕੰਪਰਮਾਈਜ਼ ਡੀਜੀਪੀ ਟੈਂਪਰੇਰੀ ਡੀਜੀਪੀ ਐਡ ਹੌਕ ਡੀਜੀਪੀ ਉਹ ਆਪਦੀ ਕੁਰਸੀ ਬਚਾਉਣ ਤੇ ਰਹਿੰਦਾ ਹੈ ਪੰਜਾਬ ਨੂੰ ਲਾਅ ਐਂਡ ਆਰਡਰ ਤੇ ਦੇਣ ਚ ਫੇਲ ਹੋ ਗਿਆ ਕੱਲ ਦੇ ਮੌਟਰ ਨੇ ਸਾਬਤ ਕਰਤਾ ਰੋਜ਼ ਤਾਂ ਕਤਲ ਹੋ ਰਿਹਾ ਆ ਦੇਖੋ